ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਸੱਗੂ vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਪੌਣੇ ਕੁ ਚਾਰ ਵਜੇ ਦਾ ਟਾਈਮ, ਇੱਥੇ ਮੈਂ ਕੱਪੜਿਆਂ ਦੀਆਂ ਤਹਿਆਂ ਲਗਾ ਕੇ ਹਟੀ ਸੀਗੀ ਤੇ ਇਹਨਾਂ ਨੂੰ ਸਾਂਭ ਦਿੰਦੀ ਹੈਗੀ। ਸੁੱਕ ਤਾਂ ਵੈਸੇ ਪਹਿਲਾਂ ਹੀ ਗਏ ਸੀ, ਚੱਕ ਕੇ ਅੰਦਰ ਰੱਖ ਲਏ ਸੀਗੇ, ਬਸ ਬਿੰਦ ਝੱਟ ਪੈ ਗਏ ਸੀ। ਅੱਜ ਗਰਮੀ ਬਹੁਤ ਜ਼ਿਆਦਾ ਕਰਕੇ ਤੇ ਸਿਰ ਦਰਦ ਬਹੁਤ ਹੋਣ ਲੱਗ ਗਿਆ ਸੀਗਾ। ਭਰਾਵਾ ਇਸ ਟਾਈਮ 'ਤੇ ਸੁੱਤੀ ਪਈ ਸੀਗੀ ਤੇ ਬਸ ਕੱਪੜੇ ਸਾਂਭ ਕੇ ਤੇ ਚਾਹ ਬਣਾ ਲੂੰਗੀ ਤੇ ਪ੍ਰਭ ਨੂੰ ਉਠਾ ਦੂੰਗੀ। ਸੁਬਾਹ ਦੀ ਚਾਹ ਪੀਤੀ ਹੋਈ ਸਾਢੇ ਛੇ ਵਜੇ ਦੀ। ਵੈਸੇ ਚਾਹ ਨੂੰ ਮਨ ਤਾਂ ਨਹੀਂ ਕਰ ਰਿਹਾ ਸੀ, ਪਰ ਐਂ ਸੀ ਵੀ ਚਲੋ ਥੋੜ੍ਹੀ ਥੋੜ੍ਹੀ ਚਾਹ ਬਣਾ ਲੈਂਦੇ ਕਿ ਪ੍ਰਭ ਉੱਠ ਖੜੂਗੀ ਇੰਨੇ ਨਾਲ। ਕੱਪੜੇ ਆਪਾਂ ਸਾਂਭਤੇ ਆ ਤੇ ਚਾਹ ਵੀ ਬਣ ਗਈ, ਦੁੱਧ ਪਾ ਦਿੰਦੀ ਹੈਗੀ। ਅੱਜ ਤਾਂ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ, ਬੁਰਾ ਹਾਲ ਕੀਤਾ ਪਿਆ ਗਰਮੀ ਦਾ ਜਮਾਂ। ਚਾਹ ਬਣ ਗਈ ਆ ਤੇ ਚਾਹ ਪਾ ਲੈਂਦੇ ਹੈਗੇ, ਨਮਕੀਨ ਨਾਲ ਲੈ ਲਾਂਗੇ। ਚਾਹ ਮੈਂ ਪਾ ਵੀ ਲਈ ਸੀ ਤੇ ਪ੍ਰਭ ਨੂੰ ਉਠਾਇਆ। ਪ੍ਰਭ ਕਹਿੰਦੀ ਚਾਹ ਮੈਂ ਤਾਂ ਨਹੀਂ ਪੀਣੀ ਮੰਮਾ, ਤੇ ਚਾਹ ਫਿਰ ਉਹ ਮੈਨੂੰ ਪੀਣੀ ਪਈ। ਉਸ ਤੋਂ ਬਾਅਦ ਬਸ ਸਬਜ਼ੀ ਕੱਟ ਲਈ ਸੀਗੀ ਤੇ ਤੜਕਾ ਲਾ ਦਿੰਦੇ ਸਬਜ਼ੀ ਨੂੰ। ਤੇਲ ਪਾ ਤਾ ਕੜਾਹੀ ਦੇ ਵਿੱਚ ਤੇ ਹਰੀਆਂ ਮਿਰਚਾਂ ਕੱਟਣ ਵਾਲੀਆਂ ਰਹਿੰਦੀਆਂ ਸੀ, ਉਹ ਕੱਟ ਲੈਂਦੀ ਹਾਂ। ਪਿਆਜ਼ ਤੇ ਟਮਾਟਰ ਤਾਂ ਮੈਂ ਕੱਟ ਲਿਆ ਸੀਗਾ। ਸਬਜ਼ੀ ਅੱਜ ਬਣਾਉਣੀ ਸੀਗੀ ਚੌਲੇ, ਆਲੂ ਕੱਟ ਲਏ ਸੀ ਦੋ ਨਾਲ ਮੈਂ। ਨਾਲ ਨਾਲ ਆਟਾ ਛਾਣ ਲੂਗੀ ਜਿੰਨੇ ਤੇਲ ਗਰਮ ਹੁੰਦਾ ਗਾ। ਚੌਲੇ ਇਹ ਦਾਣਿਆਂ ਵਾਲੇ ਹੈ ਨਹੀਂ ਸੀਗੇ, ਦੂਸਰੇ ਸੀ, ਕੱਚੇ ਹੀ ਸੀਗੇ ਚੌਲੇ। ਚੌਲੇ ਫਲੀਆਂ ਵੀ ਕਹਿ ਦਿੰਦੇ ਹੁੰਦੇ ਇਸ ਤਰ੍ਹਾਂ ਇਹਨੂੰ। ਤੇ ਕੱਟ ਕੇ ਤੇ ਬਸ ਅੱਜ ਸੁੱਕੀ ਸਬਜ਼ੀ ਬਣਾਉਂਗੀ ਇਸਦੀ ਮੈਂ। ਤੇਲ ਗਰਮ ਹੋ ਜਾਊਗਾ ਤੇ ਆਟਾ ਛਾਣ ਲੈਂਦੀ ਹਾਂ। ਹੁੰਦਾ ਹੁਣ ਤਾਂ ਕਿਚਨ ਦੇ ਵਿੱਚ ਖੜ੍ਹਨ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ। ਸਵੇਰ ਦੇ ਟਾਈਮ 'ਤੇ ਵੀ ਮੈਂ ਵੀਡੀਓ ਸ਼ੁਰੂ ਕੀਤੀ ਜਦੋਂ ਰੋਟੀ ਸਬਜ਼ੀ ਦਾ ਕਰਦੀ ਸੀਗੀ, ਗਰਮੀ ਇੰਨੀ ਜ਼ਿਆਦਾ ਸੀ ਤੇ ਮੈਨੂੰ ਤਾਂ ਵੀਡੀਓ ਦਾ ਤਾਂ ਵਿੱਚ ਹੀ ਰਹਿ ਗਿਆ, ਮੇਰਾ ਸਿਰ ਦਰਦ ਹੋਣ ਲੱਗ ਗਿਆ ਸੀ ਬਹੁਤ ਹੀ ਜ਼ਿਆਦਾ। ਬਸ ਸਵੇਰ ਵੇਲੇ ਮੈਂ ਰੋਟੀ ਇਹਨਾਂ ਦੀ ਬਣਾ ਕੇ ਨਾਲ ਟਿਫਨ ਬਣਾ ਤੇ ਸੀਗੇ ਤੇ ਆਪਣੇ ਲਈ ਵੀ ਮੇਰੇ ਤੋਂ ਰੋਟੀ ਨਹੀਂ ਬਣੀ ਸੀਗੀ। ਕਿਚਨ 'ਚ ਬਸ ਬਰਤਨ ਵੀ ਸਵੇਰ ਵਾਲੇ ਦਸ ਸਾਢੇ ਦਸ ਵਜੇ ਚੱਕੇ ਸੀ। ਅੱਜ ਤਾਂ ਮੈਂ ਘੰਟਾ ਮੈਂ ਪੈ ਗਈ ਸੀ, ਮੇਰੇ ਤੋਂ ਖੜਿਆ ਨਹੀਂ ਗਿਆ, ਸਿਰ ਦਰਦ ਬਹੁਤ ਹੋਣ ਲੱਗ ਗਿਆ ਸੀ, ਘਬਰਾਹਟ ਹੋਣ ਲੱਗ ਗਈ ਸੀਗੀ। ਸਵੇਰੇ ਬਣਾਇਆ ਸੀਗਾ ਕੱਦੂ ਤੇ ਥੋੜ੍ਹੀ ਸੀਗੀ ਸਬਜ਼ੀ, ਤਾਂ ਕਰਕੇ ਮੈਨੂੰ ਐਂ ਸੀ ਵੀ ਚਲੋ ਨਾਲ ਬਣਾ ਲਾ। ਪਿਆ ਤਾਂ ਸੀ ਕੱਦੂ, ਮੈਨੂੰ ਐਂ ਸੀ ਵੀ ਚਲੋ ਇਹ ਵੀ ਬਣਾ ਲਾ। ਤੇਲ ਗਰਮ ਹੋ ਗਿਆ ਸੀ, ਜੀਰਾ ਪਾਤਾ ਸੀ ਤੇ ਪਿਆਜ਼ ਤੇ ਟਮਾਟਰ, ਹਰੀਆਂ ਮਿਰਚਾਂ ਇਹਨੇ ਕੱਟ ਕੇ ਰੱਖੀਆਂ ਸੀ, ਉਹ ਪਾ ਤੀਆਂ। ਨਾਲ ਨਾਲ ਆਟਾ ਗੁੰਨ ਲੂੰਗੀ। ਸ਼ਾਮ ਦੇ ਟਾਈਮ 'ਤੇ ਤਾਂ ਫਿਰ ਵੀ ਰੋਟੀ ਦਾ ਐਂ ਹੁੰਦਾ ਵੀ ਥੋੜ੍ਹੀ ਬਣਾਉਣੀ ਹੈਗੀ, ਤੇ ਜਦੋਂ ਸਵੇਰ ਵੇਲੇ ਵੀ ਐਂ ਹੁੰਦਾ ਵੀ ਰੋਟੀ ਤਾਂ ਉਨੀ ਬਣਨੀ, ਪਰ ਦੁਪਹਿਰ ਦੀ ਰੋਟੀ ਨਾਲ ਜਾਂਦੀ ਹੈਗੀ ਤੇ ਗਰਮੀ ਦੇ ਵਿੱਚ ਫਿਰ ਕਈ ਵਾਰੀ ਘਬਰਾਹਟ ਹੋਣ ਲੱਗ ਜਾਂਦੀ। ਵੈਸੇ ਤਾਂ ਅੱਗੇ ਵੀ ਬਣਾਉਣੀ ਆ ਰੋਟੀ ਦਾ ਟਿਫਨ ਤਾਂ ਜਾਂਦੇ ਹੀ ਆ। ਹੁਣ ਬਸ ਮਹੀਨਾ ਕੁ ਹੋ ਗਿਆ ਸੀ ਇਹਨਾਂ ਨੂੰ ਇੱਥੇ ਲੱਗੇ ਸੀ ਕੰਮ ਤੇ, ਘਰੇ ਆਉਣ ਲੱਗ ਗਏ ਸੀਗੇ ਰੋਟੀ ਖਾਣ, ਨਹੀਂ ਤਾਂ ਇਹਨਾਂ ਦਾ ਅੱਗੇ ਗਰਮੀ ਸਰਦੀ ਟਿਫਨ ਨਾਲ ਹੀ ਜਾਂਦਾ ਹੁੰਦਾ ਗਾ। ਬਸ ਵੈਸੇ ਹੀ ਕਈ ਵਾਰੀ ਬੀ ਪੀ ਦਾ ਹੋ ਜਾਂਦਾ ਤੇ ਬਾਕੀ ਗਰਮੀ ਜ਼ਿਆਦਾ ਕਰਕੇ ਸਿਰ ਦਰਦ ਉੱਠ ਖੜ੍ਹਾ ਸੀ ਸਵੇਰੇ।
ਲਓ ਜੀ, ਤੜਕਾ ਭੁੱਜਦੇ ਭੁੱਜਦੇ ਆਟਾ ਗੁੰਨ ਲੈਂਦੇ। ਤੁਸੀਂ ਵੀ ਸੋਚੋਗੇ ਇੱਕ ਦਿਨ ਵੀਡੀਓ ਪਾ ਦਿੰਦੇ, ਚਾਰ ਦਿਨ ਵੀਡੀਓ ਪਾਉਂਦੇ ਨਹੀਂ। ਬਸ ਕਈ ਵਾਰੀ ਮਜਬੂਰੀ ਹੋ ਜਾਂਦੀ, ਕੰਮ ਹੀ ਇੱਦਾਂ ਦਾ ਹੋ ਜਾਂਦਾ, ਵੀਡੀਓ ਨਹੀਂ ਬਣਦੀ। ਅੱਜ ਵੀ ਮੈਨੂੰ ਉਮੀਦ ਹੈ ਨਹੀਂ ਸੀ ਮੈਂ ਵੀਡੀਓ ਬਣਾ ਲੂੰ, ਕਿਉਂਕਿ ਸਵੇਰ ਦੇ ਟਾਈਮ 'ਤੇ ਮੈਂ ਵੀਡੀਓ ਸ਼ੁਰੂ ਕੀਤੀ ਸੀ ਤਾਂ ਬਸ ਉਹ ਵੀਡੀਓ ਤਾਂ ਆਪਾਂ ਵਿੱਚ ਨਹੀਂ ਚੱਕੀ, ਕਲਿੱਪ ਬੰਦ ਕਰਤੀ ਸੀ ਮੈਂ। ਜਦੋਂ ਕੰਮ ਹੀ ਐਂ ਹੁੰਦਾ ਵੀ ਇੱਕ ਕੰਮ ਕਰ ਲਿਆ, ਆਪਾਂ ਬੈਠ ਗਏ, ਲਗਾਤਾਰ ਕੰਮ ਨਾ ਕੀਤੇ ਤਾਂ ਉਹ ਫਿਰ ਵੀਡੀਓ ਬਣਾਉਣ ਨੂੰ ਵੀ ਮਨ ਨਹੀਂ ਕਰਦਾ ਗਾ। ਮੈਂ ਤਾਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਬਾਹਰ ਕਰਕੇ ਦਿਓ ਗੈਸ ਰੱਖਣ ਦਾ, ਜੇ ਤਾਂ ਨੀਚੇ ਰੱਖਦੇ ਆ ਬਾਹਰ ਪਿਛਲੇ ਵਿਹੜੇ 'ਚ ਤਾਂ ਕੀੜੀਆਂ ਬਹੁਤ ਜ਼ਿਆਦਾ ਆ ਜਾਂਦੀਆਂ ਗੀਆਂ। ਨੀਚੇ ਬੈਠ ਕੇ ਫਿਰ ਰੋਟੀ ਬਣਾਉਣੀ ਔਖੀ ਹੋ ਜਾਂਦੀ ਜਦੋਂ ਕੀੜੀਆਂ ਇੰਨੀਆਂ ਆਉਂਦੀਆਂ। ਮੈਂ ਇਹਨਾਂ ਨੂੰ ਕਿਹਾ ਸੀ ਮੈਨੂੰ ਇੱਕ ਸਲਫ ਪਾ ਦਿਓ ਆਰਜੀ ਜੀ, ਮੈਂ ਕਿਹਾ ਭਾਵੇਂ ਲਿਆ ਕੇ ਬੋਰਡ ਲਿਆ ਕੇ ਅਤੇ ਉਹੀ ਉਹ ਕਰ ਦਿਓ ਵੀ ਬਾਹਰ ਰੋਟੀ ਬਣਾ ਲਿਆ ਕਰੋ ਸਵੇਰੇ ਸ਼ਾਮ ਤਾਂ। ਬਾਹਰ ਫੇਰ ਵੀ ਹਵਾ ਲੱਗਦੀ। ਵੈਸੇ ਤਾਂ ਕਿਚਨ ਦੇ ਵਿੱਚ ਵੀ ਪੱਖੀ ਚਲਾਉਣੇ ਆ ਅਤੇ ਪਰ ਕਿਚਨ ਦੇ ਵਿੱਚ ਖੜ੍ਹਨਾ ਬਹੁਤ ਔਖਾ ਲੱਗਦਾ ਗਾ। ਪੱਖੀਆਂ ਵੀ ਹੁਣ ਐਂ ਹੁੰਦਾ ਵੀ ਜਦੋਂ ਚਲਾਉਣੇ ਆ, ਕੂਲਰ ਹੋ ਗਏ, ਪੱਖੀਆਂ ਕੁਛ ਵੀ ਹੁਣ ਚੱਲਦੇ ਨਹੀਂ ਗੇ, ਕਿਉਂਕਿ ਹਰੇਕ ਘਰੇ ਏ ਸੀ ਕੂਲਰ ਚੱਲਦੇ ਹੈਗੇ ਅਤੇ ਲਾਈਟ 'ਤੇ ਵੀ ਬਹੁਤ ਉਹਦਾ ਡਿਮ ਹੋ ਜਾਂਦੀ ਹੈਗੀ। ਸ਼ਾਮ ਵੇਲੇ ਤਾਂ ਵੈਸੇ ਹੀ ਜਮਾਂ ਐਂ ਲੱਗਦਾ ਹੁੰਦਾ ਪੱਖੇ ਕੂਲਰ ਚੱਲਦੇ ਵੀ ਚੱਲਦੇ ਹੀ ਨਹੀਂ ਗੇ ਤਾਂ। ਵੈਸੇ ਐਂ ਵੀ ਦੀ ਮੀਂਹ ਪੈ ਗਏ ਸੀ ਅਤੇ ਉਦੋਂ ਤਾਂ ਮੌਸਮ ਦਾ ਫਰਕ ਪੈ ਗਿਆ ਸੀ ਅਤੇ ਹੁਣ ਦੋ ਤਿੰਨ ਦਿਨਾਂ ਦੀ ਗਰਮੀ ਬਹੁਤ ਜ਼ਿਆਦਾ ਹੋ ਗਈ ਹੈਗੀ। ਲਓ ਜੀ, ਆਟਾ ਵੀ ਮੈਂ ਗੁੰਨ ਲਿਆ ਸੀ ਅਤੇ ਉਸ ਤੋਂ ਬਾਅਦ ਤੜਕਾ ਭੁੱਜ ਗਿਆ ਸੀ, ਮਸਾਲੇ ਪਾ ਦਿੰਦੇ ਹਾਂ, ਹਲਦੀ, ਲਾਲ ਮਿਰਚ, ਨਮਕ, ਗਰਮ ਮਸਾਲਾ। ਮੈਨੂੰ ਤਾਂ ਐਂ ਸੀ ਵੀ ਰੋਟੀ ਵੀ ਮੈਂ ਹੁਣੇ ਬਣਾ ਕੇ ਰੱਖਦਾ ਅਤੇ ਪਰ ਛੇ ਕੁ ਵਜੇ ਦਾ ਟਾਈਮ ਸੀ ਇੱਥੇ ਅਤੇ ਕੰਮ ਤੋਂ ਜਦੋਂ ਆਉਣਗੇ ਉਸ ਟਾਈਮ 'ਤੇ ਹੀ ਰੋਟੀ ਬਣਾਉਂਗੀ ਮੈਂ। ਐਂ ਸੀ ਵੀ ਰੋਟੀ ਬਣਾ ਕੇ ਅਤੇ ਜਲਦੀ ਜਲਦੀ ਨਹਾ ਕੇ ਅਤੇ ਫਰੀ ਹੋ ਜਾਂ। ਫਿਰ ਐਂ ਹੋ ਜਾਂਦਾ ਵੀ ਜਿੰਨਾ ਚਿਰ ਰੋਟੀ ਖਾਂਦੇ ਨਹੀਂ ਕਿਚਨ ਦੇ ਵਿੱਚ, ਉਨਾ ਚਿਰ ਤਾਂ ਫਿਰ ਬਰਤਨ ਵੀ ਚੱਕਣੇ ਹੈਗੇ। ਵੈਸੇ ਤਾਂ ਇਸ ਤੋਂ ਪਹਿਲਾਂ ਦੋ ਵਾਰ ਤਾਂ ਨਹਾ ਲਈ ਸੀ ਅਤੇ ਗਰਮੀ ਕਰਕੇ ਤਾਂ ਹੁਣ ਜਦੋਂ ਬਸ ਮਾੜਾ ਮੋਟਾ ਪੱਖੇ ਤੋਂ ਪਾਸੇ ਹੁੰਦੇ ਹਾਂ ਅਤੇ ਪਸੀਨਾ ਤਾਂ ਉਹਦੀ ਆ ਜਾਂਦਾ। ਹੁਣ ਤਾਂ ਪੱਖੇ ਕੂਲਰਾਂ ਥੱਲੇ ਬੈਠ ਕੇ ਵੀ ਪਸੀਨਾ ਆਈ ਜਾਂਦਾ। ਪਾਣੀ ਪਾ ਤਾ ਸੀ ਮੈਂ ਮਸਾਲੇ ਪਾ ਕੇ ਅਤੇ ਮਸਾਲੇ ਪਕਾ ਲੈਂਦੇ ਹਾਂ ਦੋ ਮਿੰਟ ਅਤੇ ਉਸ ਤੋਂ ਬਾਅਦ ਆਲੂ ਅਤੇ ਚੌਲੇ ਜਿਹੜੇ ਕੱਟ ਕੇ ਰੱਖੇ ਸੀ ਉਹ ਪਾ ਦਾਂਗੇ। ਬਰਤਨ ਪਏ ਆ ਅਤੇ ਉਹ ਚੱਕ ਦੂੰਗੀ ਉਸ ਤੋਂ ਬਾਅਦ ਥੋੜ੍ਹੇ ਜਿਹੇ। ਚਾਹ ਬਣਾਈ ਸੀ, ਬਸ ਚਾਹ ਵਾਲੀ ਹੈ ਜਾਂ ਸਬਜ਼ੀ ਆਪਾਂ ਤੜਕਾ ਲਾਇਆ, ਬੋਟੀ ਵਗੈਰਾ ਹੋਊਗੀ, ਸਬਜ਼ੀ ਕੱਟੀ ਸੀਗੀ, ਹੋਰ ਤਾਂ ਜ਼ਿਆਦਾ ਹੈ ਨਹੀਂ ਗੇ। ਦੁਪਹਿਰ ਦੀ ਰੋਟੀ ਵਾਲ ਤਾਂ ਆਪਾਂ ਉਹਦੀ ਚੱਕ ਤੇ ਸੀ ਨਾਲ ਦੀ ਨਾਲ। ਮੀਡੀਅਮ ਗੈਸ 'ਤੇ ਆਪਾਂ ਸਬਜ਼ੀ ਨੂੰ ਪਕਾ ਲਾਂਗੇ। ਵੈਸੇ ਦਾਣਿਆਂ ਨਾਲੋਂ ਵੀ ਇਹ ਵਧੀਆ ਬਣਦੇ ਚੌਲੇ ਜਿਹੜੇ ਆਪਾਂ ਸੁੱਕੇ ਬਣਾਉਣੇ ਜਾਂ ਦਾਣੇ ਕੱਢ ਕੇ ਬਣਾਉਣੇ ਦਾਣਿਆਂ ਵਾਲੇ, ਅਤੇ ਉਹ ਨਹੀਂ ਕੋਈ ਪਸੰਦ ਕਰਦਾ, ਬੱਚੇ ਵੀ ਨਹੀਂ ਪਸੰਦ ਕਰਦੇ ਅਤੇ ਮੈਨੂੰ ਵੀ ਉਹ ਪਸੰਦ ਨਹੀਂ ਗੇ। ਇਹ ਕੱਚੇ ਹੁੰਦੇ ਜਿਹੜੇ ਚੌਲੇ ਫਲੀਆਂ ਅਤੇ ਇਹ ਵਧੀਆ ਬਣ ਜਾਂਦੇ ਗੇ, ਟੇਸਟੀ ਲੱਗਦੇ। ਸਬਜ਼ੀ ਵੀ ਬਣ ਗਈ ਸੀ, ਬਰਤਨ ਵੀ ਮੈਂ ਚੱਕ ਤੇ ਸੀਗੇ। ਬਸ ਹੁਣ ਇਹਨਾਂ ਦੀ ਵੇਟ 'ਚ ਸੀ ਮੈਂ ਵੀ ਕਦੋਂ ਆਉਣ ਅਤੇ ਕਦੋਂ ਮੈਂ ਰੋਟੀ ਲੱਗਾ। ਵੈਸੇ ਤਾਂ ਹਜੇ ਧੂਫ ਜੋਤ ਲਗਾਉਣੀ ਹੈਗੀ।
ਸਬਜ਼ੀ ਇੱਕ ਵਾਰੀ ਮੈਨੂੰ ਐ ਸੀ ਵੀ ਆਲੂ ਭੰਨ ਕੇ ਦੇਖ ਲਾਂ, ਕਿਤੇ ਕੱਚੇ ਨਾ ਰਹਿ ਜਾਣ। ਕਈ ਵਾਰੀ ਖੜਮੇ ਜਿਹੇ ਰਹਿ ਜਾਂਦੇ ਵਿੱਚ ਵਿੱਚ, ਕੋਈ ਆਲੂ ਹੀ ਇੱਦਾਂ ਦੇ ਹੁੰਦੇ ਆ। ਅਤੇ ਸਬਜ਼ੀ ਖਾਣ ਦੇ ਵਿੱਚ ਬਹੁਤ ਟੇਸਟੀ ਬਣੀ ਸੀਗੀ। ਉਸ ਤੋਂ ਬਾਅਦ ਸੱਤ ਵਜੇ ਦਾ ਟਾਈਮ ਹੈ, ਧੂਫ ਜੋਤ ਮੈਂ ਲਗਾਤੀ ਸੀ ਅਤੇ ਇਹ ਕੰਮਾਂ ਤੋਂ ਵੀ ਆ ਗਏ ਸੀ ਅਤੇ ਪਰੇ ਚਲੇ ਗਏ ਸੀ। ਮੈਨੂੰ ਕਹਿੰਦੇ ਦਸ ਕੁ ਮਿੰਟਾਂ ਨੂੰ ਆ ਜਾਣਾ, ਕਹਿੰਦੇ ਮੈਨੂੰ ਕੰਮ ਆ ਕੋਈ, ਜਾ ਕੇ ਆਉਣਾ ਕਿਤੇ। ਅਰਮਾਨ ਨੂੰ ਮੈਂ ਕਹਿ ਤਾ ਸੀ, ਮੈਂ ਤੂੰ ਨਹਾ ਲਾ, ਉਦੋਂ ਨੂੰ ਤੇਰੇ ਪਾਪਾ ਆ ਜਾਣਗੇ, ਉਹ ਨਹਾ ਲੈਣਗੇ। ਮੈਨੂੰ ਐ ਸੀ ਵੀ ਇਹ ਨਹਾ ਲੈਣ, ਉਦੋਂ ਨੂੰ ਮੈਂ ਕਿਚਨ ਦਾ ਕੰਮ ਨਿਬੇੜ ਕੇ ਅਤੇ ਬਾਅਦ ਦੇ ਵਿੱਚ ਮੈਂ ਵੀ ਨਹਾ ਲਾਂ। ਰੋਟੀ ਤਾਂ ਮੈਂ ਬਣਾ ਲਈ ਸੀ ਅਤੇ ਪਰ ਅਰਮਾਨ ਤਾਂ ਆਉਣ ਸਾਰ ਗੇਮ 'ਚ ਲੱਗ ਗਿਆ ਗੇਮ ਖੇਡਣ, ਅਤੇ ਨਹਾ ਵੀ ਲਿਆ ਸੀ, ਸਿਰ ਧੋਤਾ ਸੀ ਉਹਨੇ, ਕਿਉਂਕਿ ਹੁਣ ਕੰਮ 'ਤੇ ਜਾਂਦਾ ਕਰਕੇ ਸਵੇਰ ਦੇ ਟਾਈਮ 'ਤੇ ਵੀ ਸਿਰ ਨਹੀਂ ਧੋਤਾ ਜਾਂਦਾ ਗਾ। ਸਵੇਰੇ ਉਹਦੀ ਕੰਮ ਦਾ ਟਾਈਮ ਹੋ ਜਾਂਦਾ ਨਾਲ ਦੀ ਨਾਲ, ਵੇਦੀ ਪਾਣੀ ਲੈਣ ਜਾਣਾ ਹੁੰਦਾ ਗਾ ਅਤੇ ਐਂ ਹੁੰਦਾ ਵੀ ਚਲੋ ਵਾਲ ਫਿਰ ਚੰਗੀ ਤਰ੍ਹਾਂ ਸੁਕਾਏ ਨਹੀਂ ਜਾਂਦੇ ਗੇ, ਪਸੀਨਾ ਨਾਲ ਦੀ ਨਾਲ ਆਈ ਜਾਂਦਾ ਹੁਣ। ਬਾਕੀ ਸਵੇਰ ਵੇਲੇ ਇੰਨਾ ਟਾਈਮ ਹੁੰਦਾ ਨਹੀਂ, ਤਾਂ ਕਰਕੇ ਸ਼ਾਮ ਨੂੰ ਧੋ ਲੈਂਦੇ ਸਿਰ, ਕਹਿੰਦੇ ਸੁੱਕ ਜਾਂਦੇ, ਹੁਣ ਕੂਲਰ ਮੂਹਰੇ ਬੈਠ ਜਾਂਦੇ ਆ ਕੇ। ਪ੍ਰਭ ਵੀ ਆ ਗਈ ਸੀਗੀ ਇਸ ਟਾਈਮ 'ਤੇ ਕਲਾਸ ਲਗਾ ਕੇ ਆਪਣੀ। ਪ੍ਰਭ ਨੂੰ ਮੈਂ ਕਿਹਾ ਸੀ, ਮੈਂ ਚੱਲ ਤੂੰ ਨੇ ਰੋਟੀ ਖਾ ਲਾ। ਪ੍ਰਭ ਤਾਂ ਰੋਟੀ ਜਦੋਂ ਬਣਦੀ ਆ ਨਾਲ ਦੀ ਨਾਲ ਹੀ ਖਾ ਲੈਂਦੀ ਆ ਅਤੇ ਇਹਦੇ ਪਾਪਾ ਵੀ ਖਾ ਲੈਂਦੇ ਰੋਟੀ। ਅੱਜ ਬਸ ਉਹਨਾਂ ਨੂੰ ਕੰਮ ਸੀ, ਸਮਾਨ ਲਿਖਾ ਕੇ ਆਉਣਾ ਸੀ ਕਿਸੇ ਨੂੰ ਅਤੇ ਉੱਧਰ ਚਲੇ ਗਏ ਸੀਗੇ। ਅਰਮਾਨ ਨੂੰ ਥੋੜ੍ਹਾ ਜਿਹਾ ਗੇਮ ਦਾ ਲਾਲਚ ਹੋ ਜਾਂਦਾ, ਜਦੋਂ ਗੇਮ ਖੇਡਣ ਲੱਗ ਜਾਂਦਾ ਫੋਨ 'ਤੇ, ਬਸ ਇਹਨੂੰ ਐਂ ਹੋ ਜਾਂਦਾ ਵੀ ਰੁਕ ਕੇ ਖਾਊਂਗਾ। ਮੈਨੂੰ ਐਂ ਹੁੰਦਾ ਵੀ ਇੱਕ ਵਾਰੀ ਰੋਟੀ ਖਾ ਲੈਣ, ਉਸ ਤੋਂ ਬਾਅਦ ਜੋ ਕਰਨਾ ਇਹਨਾਂ ਨੇ ਕਰੀ ਜਾਣ, ਮੈਂ ਇੱਕ ਵਾਰੀ ਕਿਚਨ 'ਚੋਂ ਫਰੀ ਹੋ ਜਾਂ। ਉਸ ਤੋਂ ਬਾਅਦ ਇਹ ਪੌਣੇ ਅੱਠ ਦਾ ਟਾਈਮ ਆ ਅਤੇ ਅਰਮਾਨ ਨੇ ਇਸ ਟਾਈਮ 'ਤੇ ਵੀ ਰੋਟੀ ਨਹੀਂ ਖਾਧੀ ਸੀ ਅਤੇ ਉਹਦੇ ਪਾਪਾ ਵੀ ਹਜੇ ਨਹੀਂ ਆਏ ਸੀਗੇ। ਮੈਨੂੰ ਗੁੱਸਾ ਵੀ ਬਹੁਤ ਚੜ੍ਹ ਰਿਹਾ ਸੀ, ਮੈਨੂੰ ਐਂ ਸੀ ਵੀ ਦਸ ਮਿੰਟਾਂ ਦਾ ਕਹਿ ਕੇ ਗਏ ਸੀਗੇ। ਬਰਤਨ ਮੈਂ ਜਿਹੜੇ ਪਏ ਆ, ਸਬਜ਼ੀ ਮੈਂ ਕੱਢ ਕੇ ਰੱਖਤੀ ਸੀ ਇੱਕ ਬਰਤਨ ਦੇ ਵਿੱਚ, ਮੈਨੂੰ ਐਂ ਸੀ ਕੜਾਹੀ ਵੀ ਚੱਕਦਾ, ਟਿਫਨ ਸੀਗੇ ਇਹਨਾਂ ਦੇ ਲੈ ਕੇ ਆਏ ਸੀ, ਸਾਰੇ ਚੱਕ ਦੂੰਗੀ, ਕਿਉਂਕਿ ਜੇ ਮੈਂ ਇਹਨਾਂ ਦੀ ਵੇਟ ਕਰੂੰਗੀ ਤਾਂ ਬਹੁਤ ਜ਼ਿਆਦਾ ਲੇਟ ਹੋ ਜਾਊਂਗੀ, ਆਪਣੀ ਵੀਡੀਓ ਦਾ ਵੀ ਕੰਮ ਕਰਨਾ ਹੋਊਗਾ। ਕਈ ਵਾਰ ਤਾਂ ਇੱਦਾਂ ਹੀ ਫਿਰ ਵੀਡੀਓ ਰਹਿ ਜਾਂਦੀ ਹੈ ਫੋਨ ਬੰਨੋਂ, ਕਿਉਂਕਿ ਗਰਮੀ ਕਰਕੇ ਹੁਣ ਐਂ ਹੁੰਦਾ ਵੀਡੀਓ ਐਡਿਟ ਕਰਕੇ ਜਦੋਂ ਵੋਇਸ ਓਵਰ ਕਰਨੀ ਹੁੰਦੀ ਆ ਅਤੇ ਪੱਖਾ ਵੀ ਬੰਦ ਕਰਨਾ ਪੈਂਦਾ ਅਤੇ ਅੰਦਰ ਰੂਮ ਦੇ ਵਿੱਚ ਫਿਰ ਜਮਾਂ ਗਰਮੀ ਦੇ ਵਿੱਚ ਬੰਦ ਹੋ ਕੇ ਵੋਇਸ ਓਵਰ ਵੀ ਨਹੀਂ ਹੁੰਦੀ ਆਪ ਤੋਂ। ਬਾਹਰ ਫਿਰ ਬੈਠ ਕੇ ਵੋਇਸ ਓਵਰ ਕਰਦੇ ਆ ਤਾਂ ਪੱਖੇ ਕੂਲਰਾਂ ਦੇ ਖੜਕੇ ਦੇ ਵਿੱਚ ਫਿਰ ਆਪਦੀ ਆਵਾਜ਼ ਵੀ ਸਹੀ ਨਹੀਂ ਆਉਂਦੀ ਗੀ। ਬਰਤਨ ਮੈਂ ਇੱਥੇ ਚੱਕ ਦੂੰਗੀ ਅਤੇ ਮੈਨੂੰ ਐਂ ਸੀ ਵੀ ਚਲੋ ਮੈਂ ਆਪਦਾ ਕੰਮ ਕੇਰਾਂ ਨਿਬੇੜਦਾ। ਵੈਸੇ ਤਾਂ ਹਜੇ ਦੁੱਧ ਵੀ ਗਰਮ ਕਰਨਾ ਗਾ, ਜਾਗ ਲਾਉਣਾ ਹੋਊਗਾ ਦਹੀਂ ਵਾਸਤੇ। ਦੁੱਧ ਨੂੰ ਵੈਸੇ ਉਬਾਲ ਦੇ ਕੇ ਰੱਖਿਆ ਹੁੰਦਾ ਗਾ ਅਤੇ ਜ਼ਿਆਦਾ ਗਰਮ ਨਹੀਂ ਕਰਦੀ ਹੁੰਦੀ ਇਸ ਟਾਈਮ 'ਤੇ, ਮੈਂ ਉਹਨੂੰ ਉਬਾਲ ਨਹੀਂ ਦਿੰਦੀ ਹੁੰਦੀ, ਹਲਕਾ ਜਿਹਾ ਗਰਮ ਕਰਕੇ ਅਤੇ ਆਪਾਂ ਜਾਗ ਲਾ ਦਿੰਦੇ ਹੁੰਦੇ ਉਸ ਨੂੰ। ਵੈਸੇ ਤਾਂ ਠੰਡੇ ਦੁੱਧ ਨੂੰ ਹੀ ਜਾਗ ਲਾਉਂਦੇ ਅਤੇ ਪਰ ਫਰਿੱਜ ਦੇ ਵਿੱਚ ਪਿਆ ਹੁੰਦਾ, ਜ਼ਿਆਦਾ ਠੰਡੇ ਨੂੰ ਵੀ ਨਹੀਂ ਲਾਉਂਦੇ, ਇੱਕ ਵਾਰੀ ਉਹਨੂੰ ਹਲਕਾ ਜਿਹਾ ਗਰਮ ਕਰ ਦਿੰਦੇ ਹੁੰਦੇ ਹਾਂ, ਉਸ ਤੋਂ ਬਾਅਦ ਹੀ ਜਾਗ ਲਾਉਣੀ ਹੁੰਦੀ ਆ। ਕੜਾਹੀ ਬਸ ਮੈਂ ਵਿਹਲੀ ਕਰਤੀ ਸੀ, ਮੈਨੂੰ ਐਂ ਸੀ ਵੀ ਚਲੋ ਜਿਹੜੇ ਬਰਤਨ ਮੇਰੇ ਚੱਕਣ ਵਾਲੇ ਕੇਰਾਂ ਸਾਰੇ ਚੱਕਦਾ। ਨਾ ਹੀ ਤਾਂ ਅਰਮਾਨ ਦੇ ਪਾਪਾ ਆਏ ਸੀ ਇਸ ਟਾਈਮ 'ਤੇ ਅਤੇ ਨਾ ਹੀ ਅਰਮਾਨ ਨੇ ਰੋਟੀ ਖਾਧੀ ਸੀਗੀ।
ਮੈਂ ਬਰਤਨ ਵੀ ਚੱਕ ਰਹੀ ਸੀ ਅਤੇ ਮੈਨੂੰ ਗੁੱਸਾ ਵੀ ਬਹੁਤ ਜ਼ਿਆਦਾ ਚੜ੍ਹ ਰਿਹਾ ਸੀ ਇਸ ਟਾਈਮ 'ਤੇ। ਮੈਂ ਕਿਹਾ ਮੈਂ ਤਾਂ ਫਰੀ ਹੋ ਕੇ ਵੀ ਫਰੀ ਨਹੀਂ ਹੋ ਸਕਦੀ ਗੀ, ਕਿਉਂਕਿ ਇੱਕ ਔਰਤ ਜਿੰਨਾ ਚਿਰ ਰੋਟੀ ਨਹੀਂ ਖਾਂਦੇ ਉਨਾ ਚਿਰ ਨਹੀਂ ਫਰੀ ਹੋ ਸਕਦੀ ਗੀ, ਚਾਹੇ ਆਪਾਂ ਸਾਰੇ ਕੰਮ ਕਰਕੇ ਰੱਖ ਹੀ ਦੇਈਏ। ਹੁਣ ਰੋਟੀ ਵਾਲੇ ਬਰਤਨ ਫੇਰ ਹੋਣਗੇ ਕਿਚਨ ਦੇ ਵਿੱਚ, ਦੁਬਾਰਾ ਫੇਰ ਆਉਣਾ ਪਊਗਾ। ਸਵੇਰ ਦੇ ਹੁਣ ਸਾਢੇ ਚਾਰ ਪੌਣੇ ਪੰਜ ਵਜੇ ਦੇ ਉੱਠੇ ਹੁੰਦੇ, ਬੇਸ਼ੱਕ ਦਿਨੇ ਵਿੱਚ ਚੱਲ ਬੈਠ ਜਾਈਦਾ ਗਾ ਅਤੇ ਪਰ ਕਿਚਨ ਦੇ ਵਿੱਚੋਂ ਤਾਂ ਹੁਣ ਗਰਮੀ ਦੇ ਵਿੱਚ ਐਂ ਹੁੰਦਾ ਵੀ ਜਿੰਨੀ ਜਲਦੀ ਆਪਾਂ ਫਰੀ ਹੋ ਜਾਈਏ ਉਨਾ ਹੀ ਚੰਗਾ ਗਾ। ਇੱਕ ਮੇਰਾ ਤਾਂ ਸਿਰ ਦਰਦ ਗਰਮੀ ਕਾਰਨ ਉਹਦੀ ਹੋਣ ਲੱਗ ਜਾਂਦਾ ਗਾ। ਅਤੇ ਬਾਕੀ ਜਦੋਂ ਪਸੀਨਾ ਆਉਂਦਾ ਨਾ, ਪਸੀਨਾ ਆਪ ਨੂੰ ਬਹੁਤ ਗੰਦਾ ਲੱਗਦਾ, ਆਪ ਨੂੰ ਪਸੀਨਾ ਕੱਪੜੇ ਨਾਲ ਹੀ ਚੁੰਬੜੀ ਜਾਂਦੇ ਹੈਗੇ। ਕੱਪੜੇ ਵੀ ਹੁਣ ਐਂ ਹੁੰਦਾ ਵੀ ਮੈਨੂੰ ਤਾਂ ਵੀ ਸਟਿੱਚ ਕਰਕੇ ਤਾਂ ਰੱਖ ਲਿਆ ਨਵੇਂ ਕੱਪੜੇ, ਅਤੇ ਉਹਨਾਂ ਨੂੰ ਪਾਉਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਗਾ, ਕਿਉਂਕਿ ਨਵੇਂ ਕੱਪੜੇ ਬੇਸ਼ੱਕ ਕੋਟਨ ਦੇ, ਉਹਨਾਂ 'ਚ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ, ਪਸੀਨਾ ਜ਼ਿਆਦਾ ਆਉਂਦਾ ਗਾ। ਤਾਂ ਕਰਕੇ ਬਸ ਇਹ ਮੇਰੇ ਦੋ ਤਿੰਨ ਸੂਟ ਜਿਹੇ ਜਿਹੜੇ ਘਸੇ ਜਿਹੇ ਪਏ ਆ, ਮੈਂ ਜ਼ਿਆਦਾਤਰ ਇਹੀ ਪਾਉਣੀ ਹੁੰਦੀ ਹੈਗੀ। ਕਿਉਂਕਿ ਐਂ ਹੁੰਦਾ ਵੀ ਜੇ ਤਾਂ ਆਪਾਂ ਬਾਹਰ ਅੰਦਰ ਜਾਣਾ ਹੋਵੇ ਫਿਰ ਤਾਂ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਚਲੋ ਨਵੇਂ ਕੱਪੜੇ ਪਾ ਲੈਂਦੇ ਹਾਂ। ਬੇਸ਼ੱਕ ਹੁਣ ਆਪਾਂ ਵੀਡੀਓ ਬਣਾਉਣੇ ਆ ਅਤੇ ਪਰ ਜਦੋਂ ਘਰ ਦੇ ਕੰਮ ਧੰਦੇ ਕਰਨੇ ਆ ਅਤੇ ਗਰਮੀ ਜ਼ਿਆਦਾ ਆਉਂਦੀ ਕਰਕੇ ਮੇਰੇ ਤੋਂ ਤਾਂ ਨਵੇਂ ਕੱਪੜੇ ਨਹੀਂ ਪਾਏ ਜਾਂਦੇ ਗੇ। ਲਓ ਜੀ, ਬਰਤਨ ਵੀ ਸਾਰੇ ਮਾਂਜ ਤੇ ਧੋ ਦਿੰਦੇ ਹਾਂ ਇਹਨਾਂ ਨੂੰ ਆਪਾਂ, ਡੱਬੇ ਵਗੈਰਾ ਇਹਨਾਂ ਦੇ ਚੰਗੀ ਤਰ੍ਹਾਂ ਧੋ ਦਿੰਦੇ ਹਾਂ ਟਿਫਨ। ਉਸ ਤੋਂ ਬਾਅਦ ਗੈਸ ਦੀ ਸਾਫ਼ ਸਫਾਈ ਕਰਾਂਗੇ। ਬਸ ਇੱਕ ਵਾਰੀ ਮੈਂ ਤਵਾ ਚਕਲਾ ਵੇਲਣਾ ਸਾਰਾ ਕੁਛ ਧੋ ਕੇ ਰੱਖਦੀ ਹੁੰਦੀ ਹਾਂ ਰਾਤ ਨੂੰ, ਨਹੀਂ ਤਾਂ ਫਿਰ ਕਈ ਵਾਰੀ ਜੇ ਇੱਦਾਂ ਹੀ ਰੱਖਦਾ ਤਾਂ ਕੀੜੀਆਂ ਲੱਗ ਜਾਂਦੀਆਂ ਗੀਆਂ। ਪ੍ਰਭ ਟੀ ਵੀ ਲਗਾ ਕੇ ਬਹਿ ਗਈ ਸੀ ਇਸ ਟਾਈਮ 'ਤੇ, ਮੈਂ ਉਹਨੂੰ ਕਿਹਾ ਸੀ ਤੂੰ ਬਾਹਰ ਬੈਠ ਜਾ, ਬਾਹਰ ਕੂਲਰ ਚੱਲੀ ਜਾਂਦਾ, ਗਰਮੀ ਹੈਗੀ ਵੀ ਆਪਣੇ ਤਾਂ ਗਰਮੀ 'ਚ ਖੜ੍ਹਨਾ ਹੀ ਹੁੰਦਾ ਵੀ ਤੁਸੀਂ ਕਿਉਂ ਗਰਮੀ 'ਚ ਬੈਠਦੇ ਹੈਗੇ। ਅਤੇ ਪਰ ਅਰਮਾਨ ਟੱਸ ਤੋਂ ਮੱਸ ਨਹੀਂ ਸੀ ਹੋ ਰਿਹਾ, ਉਹ ਗੇਮ ਦੇ ਵਿੱਚ ਇੰਨਾ ਜ਼ਿਆਦਾ ਬਿਜੀ ਹੋਇਆ ਪਿਆ ਸੀਗਾ ਆਪਦੀ 'ਚ। ਖਾਣ ਪੀਣ ਦਾ ਵੀ ਨਹੀਂ ਇਹਨਾਂ ਨੂੰ ਉਹ ਹੁੰਦਾ ਜਦੋਂ ਗੇਮ ਦੇ ਵਿੱਚ ਲੱਗ ਜਾਂਦੇ ਹੈਗੇ, ਵੀ ਆਪਦਾ ਰੋਟੀ ਪਾਣੀ ਖਾ ਲਓ, ਉਸ ਤੋਂ ਬਾਅਦ ਆਪ ਵੀ ਟੈਨਸ਼ਨ ਫਰੀ ਹੋ ਜਾਈਏ, ਬਰਤਨ ਸਾਰੇ ਚੱਕ ਕੇ ਫੇਰ ਬੈਠੇ ਖੇਡ ਲਿਓ ਜਿਹੜੀ ਖੇਡਣੀ ਹੈ ਗੇਮ। ਜੇ ਫਿਰ ਜ਼ਿਆਦਾ ਕਹਿਣੇ ਆ ਵਾਰ-ਵਾਰ ਤਾਂ ਫਿਰ ਬੱਚਿਆਂ ਨੂੰ ਐਂ ਹੋ ਜਾਂਦਾ ਵੀ ਸਾਨੂੰ ਕਹਿੰਦੇ ਆ, ਗੁੱਸਾ ਕਰਦੇ ਆ, ਅਤੇ ਫਿਰ ਇਸ ਤੋਂ ਚੰਗਾ ਮੈਨੂੰ ਐਂ ਹੁੰਦਾ ਵੀ ਇੱਕ ਵਾਰੀ ਜਾਂ ਦੋ ਵਾਰੀ ਕਹਿਣੀ ਹੁੰਦੀ ਆ ਅਤੇ ਆਪੇ ਖਾ ਲੈਣਗੇ ਚੱਕ ਕੇ। ਮੈਨੂੰ ਤਾਂ ਬਸ ਐਂ ਸੀਗਾ ਵੀ ਰੋਟੀ ਬਸ ਠੰਡੀ ਤਾਂ ਨਹੀਂ ਹੁੰਦੀ ਹੁਣ ਇੰਨੀ ਗਰਮੀ ਦੇ ਵਿੱਚ ਤਾਂ ਹੁਣ, ਅਤੇ ਪਰ ਫਿਰ ਵੀ ਐਂ ਹੁੰਦਾ ਵੀ ਚਲੋ ਆਪ ਕੰਮ ਨਿਬੇੜ ਦਈਏ। ਕਈ ਵਾਰ ਤਾਂ ਐਂ ਕਹਿੰਦੇ ਬਰਤਨ ਅਸੀਂ ਆਪੇ ਚੱਕ ਦਾਂਗੇ ਜਿਹੜੇ ਸਾਡੇ ਹੋਣਗੇ ਤੁਸੀਂ ਪੈ ਜਾਓ। ਮੈਂ ਕਿਹਾ ਵੀ ਮੈਂ ਤਾਂ ਸਾਰਾ ਕੇਰਾ ਸਾਫ਼ ਕਰਕੇ ਰੱਖਦੀ ਸਿੰਕ ਵਗੈਰਾ, ਮੈਂ ਤੁਸੀਂ ਬਰਤਨ ਤਾਂ ਚੱਕ ਦੇਣਾ, ਸਿੰਕ ਨਹੀਂ ਸਾਫ਼ ਕਰਦੇ, ਉਵੇਂ ਛੱਡ ਦਿੰਦੇ ਆ ਫਿਰ। ਲਓ ਜੀ, ਬਰਤਨ ਸਾਰੇ ਚੱਕੇ ਗਏ ਆ ਅਤੇ ਗੈਸ ਨੂੰ ਹੁਣ ਸਾਫ਼ ਕਰ ਦਿੰਦੇ ਹਾਂ ਇੱਕ ਵਾਰੀ। ਆਟਾ ਵਗੈਰਾ ਡੁੱਲਦਾ ਅਤੇ ਬਾਕੀ ਇਹ ਜਿਹੜੇ ਬਰਨਲਾਂ ਦੇ ਉੱਪਰ ਸਟੈਂਡ ਲੱਗੇ ਹੁੰਦੇ ਆ ਅਤੇ ਇਹ ਵੀ ਧੋਣ ਵਾਲੇ ਸੀ, ਇਹਨਾਂ ਨੂੰ ਵੀ ਧੋ ਦੂੰਗੀ, ਨਾਲ ਵਿੰਡੋ 'ਚ ਵੀ ਨਾਲ ਨਾਲ ਕੱਪੜਾ ਮਾਰ ਦੂੰਗੀ। ਮੈਨੂੰ ਐਂ ਹੁੰਦਾ ਵੀ ਕਿਸੇ ਪਾਸੋਂ ਕੀੜੀਆਂ ਨਾ ਜਾਣ, ਇਹ ਵਿੰਡੋ ਵੇਚ ਦੀ ਪਤਾ ਨਹੀਂ ਕਿੱਥੋਂ ਦੀ ਆਉਂਦੀਆਂ ਕੀੜੀਆਂ, ਪਤਾ ਹੀ ਨਹੀਂ ਲੱਗਦਾ ਉਹਨਾਂ ਦਾ ਤਾਂ ਮੈਨੂੰ। ਜਿੰਨੀ ਮਰਜ਼ੀ ਵੈਸੇ ਸਾਫ਼ ਸਫਾਈ ਕਰ ਲਈਏ ਅਤੇ ਕੀੜੀਆਂ ਤਾਂ ਆ ਹੀ ਜਾਂਦੀਆਂ। ਅਤੇ ਕਲੀਨਰ ਜਿਹੜਾ ਮੇਰਾ ਬਣਾ ਕੇ ਰੱਖਿਆ ਅਤੇ ਇਹਦੇ ਨਾਲ ਇੱਕ ਵਾਰੀ ਸਾਰੀ ਸਲਫ ਟਾਈਲਾਂ ਸਾਫ਼ ਕਰ ਦੂੰਗੀ। ਇਹ ਤਾਂ ਰੋਜ਼ ਦਾ ਕੰਮ ਹੀ ਆ, ਸ਼ਾਮ ਨੂੰ ਵੀ, ਸਵੇਰ ਦੇ ਟਾਈਮ 'ਤੇ ਤਾਂ ਕਰਨਾ ਹੀ ਕਰਨਾ, ਦੁਪਹਿਰ ਦੇ ਟਾਈਮ 'ਤੇ ਵੀ ਅਤੇ ਸ਼ਾਮ ਨੂੰ ਵੀ ਇਸੇ ਤਰ੍ਹਾਂ ਸਾਫ਼ ਕਰਕੇ ਅਤੇ ਫੇਰ ਹੀ ਪੈਂਦੇ ਹੈਗੇ। ਬਰਤਨ ਵੀ ਜਿਹੜੇ ਧੋਤੇ ਸੀ ਅਤੇ ਇਹਨਾਂ ਨੂੰ ਵੀ ਇੱਕ ਵਾਰੀ ਬਸ ਰੈਕ ਦੇ ਵਿੱਚ ਲਗਾ ਹੀ ਦੇਊਂਗੀ, ਕਿਉਂਕਿ ਸੁੱਕ ਜਾਂਦੇ ਹੁਣ ਤਾਂ ਗਰਮੀ ਕਰਕੇ ਨਾਲ ਦੀ ਨਾਲ ਬਰਤਨ। ਬਸ ਕਿਚਨ ਦਾ ਕੰਮ ਕਰਕੇ ਅਤੇ ਇਸ ਤੋਂ ਬਾਅਦ ਆਪਣੀ ਵੀਡੀਓ ਦਾ ਕੰਮ ਕਰਨਾ ਹੋਊਗਾ, ਫੇਰ ਜਾ ਕੇ ਮੈਂ ਕਿਤੇ ਨਹਾਉਂਗੀ। ਅਤੇ ਮੈਂ ਸਲਫ ਵਗੈਰਾ ਸਾਰੀ ਸਾਫ਼ ਕਰਤੀ ਸੀ ਅਤੇ ਅਰਮਾਨ ਦੇ ਪਾਪਾ ਇਸ ਟਾਈਮ 'ਤੇ ਵੀ ਨਹੀਂ ਆਏ ਸੀ। ਮੈਨੂੰ ਆਇਆ ਸੀ ਵੀ ਦਸ ਮਿੰਟਾਂ ਦਾ ਕਹਿ ਕੇ ਗਏ ਸੀ ਅਤੇ ਹਜੇ ਤੱਕ ਨਹੀਂ ਆਏ ਸੀਗੇ। ਬਸ ਇਸ ਤੋਂ ਬਾਅਦ ਕੇਰਾਂ ਦੁੱਧ ਗਰਮ ਕਰਕੇ ਇਹਦੇ ਜਾਗ ਲਾ ਦੂੰਗੀ। ਵੀਡੀਓ ਆਪਾਂ ਫਾਸਟ ਕਰਤੀ ਸੀ, ਨਹੀਂ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜਾਂਦੀ ਫਿਰ। ਲਓ ਜੀ, ਉਸ ਤੋਂ ਬਾਅਦ ਵਾਰੀ ਆ ਗਈ ਸੀ ਦੁੱਧ ਗਰਮ ਕਰਕੇ ਰੱਖਣ ਦੀ, ਜਾਗ ਲਾਉਣ ਦੀ। ਵੈਸੇ ਪੀਣਾ ਘੱਟ ਪਸੰਦ ਕਰਦੇ ਹੁਣ ਗਰਮੀ ਦੇ ਵਿੱਚ, ਕਹਿੰਦੇ ਜਾਗ ਲਾ ਦਿਆ ਕਰੋ ਵੀ ਦਹੀਂ ਲੱਸੀ ਵਧੀਆ ਲੱਗਦਾ ਗਾ। ਅਤੇ ਵੈਸੇ ਮੇਰਾ ਕਦੇ ਕਦੇ ਮਨ ਕਰਦਾ, ਵੈਸੇ ਮੈਂ ਦੁੱਧ ਨਹੀਂ ਪੀਂਦੀ ਜ਼ਿਆਦਾ, ਮੈਨੂੰ ਪਸੰਦ ਨਹੀਂ, ਅਤੇ ਪਰ ਕਦੇ ਕਦੇ ਐਂ ਹੁੰਦਾ ਵੀ ਦੁੱਧ ਪੀ ਲਈਏ, ਦੁੱਧ ਗਰਮ ਵੀ ਕਰ ਲੈਂਦੇ ਨੇ ਪੀਣ ਨੂੰ ਵੀ। ਅਤੇ ਪਰ ਬੱਚਿਆਂ ਨੂੰ ਐਂ ਹੁੰਦਾ ਵੀ ਹਜੇ ਪ੍ਰਭ ਵੀ ਕਹਿੰਦੇ ਪੀਣਾ ਅਤੇ ਅਰਮਾਨ ਕਹਿੰਦਾ ਜਾਗ ਹੀ ਲਾ ਦਿਓ। ਲਓ ਜੀ, ਆਪਾਂ ਜਾਗ ਵੀ ਲਾ ਦਿੰਦੇ ਹਾਂ। ਅਤੇ ਜਿਹੜੇ ਇਹ ਬਰਤਨ ਹੈਗੇ, ਦੁੱਧ ਵਾਲੇ ਬੋਤਲ ਸੀਗੀ, ਦੁੱਧ ਕੱਢਿਆ ਸੀ ਉਹ 'ਚੋਂ, ਅਤੇ ਉਹ ਵੀ ਧੋ ਕੇ ਰੱਖ ਦਿੰਦੇ ਹਾਂ ਸਾਰੇ। ਇਸ ਟਾਈਮ 'ਤੇ ਹੁਣ ਜਦੋਂ ਮੈਂ ਜਾਗ ਲਾਇਆ ਸੀਗਾ ਅਤੇ ਉਦੋਂ ਆ ਗਏ ਸੀ ਅਰਮਾਨ ਦੇ ਪਾਪਾ। ਅਤੇ ਕਿਚਨ ਦਾ ਕੰਮ ਆਪਣਾ ਕਰਤਾ ਡਨ ਅਤੇ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।